ਇਹ ਫਲੈਗ ਮਾਰਚ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਸ਼ਹਿਰ ਦੇ ਵੱਖ-ਵੱਖ ਚੌਂਕਾਂ ਤੋਂ, ਜਿਵੇਂ ਗਾਂਧੀ ਚੌਂਕ ਤੋਂ ਲੈ ਕੇ ਸ਼ੇਰਾਂ ਵਾਲਾ ਦਰਵਾਜ਼ਾ ਤੇ ਆਪਣੇ ਫਿਲਮਾਂ ਰੋਡ, ਜਲੰਧਰ ਰੋਡ ਔਰ ਵਿਚਲੇ ਜਿਹੜੇ ਆਮ ਜਨਤਾ ਆਉਣ ਜਾਣ ਵਾਲਾ ਏਰੀਆ, ਸਾਰੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਇਹਦੇ ਵਿੱਚ ਲੋਕਾਂ ਨੂੰ ਇਹ ਦਰਸਾਇਆ ਜਾਂਦਾ ਵੀ ਅਸੀਂ ਬਿਲਕੁਲ ਕਾਇਮ ਆ, ਤੁਹਾਡੇ ਨਾਲ ਆ, ਤੁਹਾਡੀ ਸੁਰੱਖਿਆ ਕਰਨ ਨੂੰ 24 ਘੰਟੇ ਤਤਪਰ ਆ। ਕਿਸੇ ਤਰ੍ਹਾਂ ਦਾ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ। ਪੁਲਿਸ ਤੁਹਾਡੇ ਜਾਨ ਤੇ ਮਾਲ ਦੀ ਰਾਖੀ ਲਈ ਹਮੇਸ਼ਾ ਹਾਜ਼ਰ ਆ।
ਆਉਣ ਵਾਲੇ ਦਿਨਾਂ ਨੂੰ ਸਰ 15 ਅਗਸਤ ਆ ਰਹੀ ਹੈ, ਉਹਦੇ ਵਾਸਤੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਆ ਪੁਲਿਸ ਵੱਲੋਂ?
ਬਿਲਕੁਲ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ, ਸਾਰੇ ਤਰ੍ਹਾਂ ਦੇ ਜੋ ਵੀ ਮਤਲਬ ਜੋ ਵੀ ਚਾਹੀਦੇ ਨੇ 15 ਅਗਸਤ ਲਈ, ਉਹ ਪੂਰੇ ਵਧੀਆ ਪ੍ਰਬੰਧ ਕੀਤੇ ਗਏ।
ਸਰ, ਕੋਈ ਹੈਲਪ ਵਾਸਤੇ ਕੋਈ ਆਪਣਾ ਕੋਈ ਨੰਬਰ ਇਸ਼ੂ ਕੀਤਾ ਹੋਵੇ, ਅਗਰ ਕਿਸੇ ਨੂੰ ਕੋਈ ਜ਼ਰੂਰਤ ਪੈ ਜਾਂਦੀ ਤੁਹਾਡੀ, ਕੋਈ ਹੈਲਪ ਨੰਬਰ ਕੋਈ ਤੁਹਾਡਾ ਹੋਵੇ ਤੇ?
ਹਾਂ, ਹੈਲਪ ਨੰਬਰ ਸਾਡਾ 97806140, 97806109, ਦੋ ਬਟਾਲਾ ਕੰਟਰੋਲ ਰੂਮ ਦੇ ਨੰਬਰ ਨੇ ਜੀ। ਅੱਧੀ ਰਾਤ ਕੋ ਫੋਨ ਕਰੇ ਤੇ ਪੰਜਾਬ ਪੁਲਿਸ ਉਹਦੇ ਲਈ ਸੇਵਾ ਹਰ ਇੱਕ ਤਰ੍ਹਾਂ ਦੀ ਹਾਜ਼ਰ ਹੈ ਜੀ।
ਸਰ, ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਪਬਲਿਕ ਨੂੰ ਇਹ ਸ਼ਾਂਤ ਰਹਿਣ ਦੀ ਅਪੀਲ ਹੈ ਵੀ ਕਿਸੇ ਭੜਕਾਏ 'ਚ ਨਹੀਂ ਆਉਣ ਦੀ ਲੋੜ, ਵਧੀਆ ਮਾਹੌਲ ਚੱਲ ਰਿਹਾ। ਬਟਾਲਾ ਪੁਲਿਸ ਨੇ ਜਿੰਨੇ ਵੀ ਸਾਡੇ ਮਸਲੇ ਸੀ ਪਹਿਲੇ, ਹੁਣ ਤੱਕ ਸਾਰੇ ਹੱਲ ਕੀਤੇ ਨੇ ਤੇ ਅਗਾਂਹ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਵੀ ਇਸ ਤਰ੍ਹਾਂ ਚੜ੍ਹਦੀ ਕਲਾ 'ਚ ਰਹੂ ਬਟਾਲਾ ਪੁਲਿਸ।